ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਬੇਬੇ ਅਕਸਰ ਆਪਣੀ ਧੀ ਨੀਤੂ ਤੇ ਪੁੱਤ ਹਰਜੋਤ ਨੂੰ ਯਾਦ ਕਰ ਕਰ ਹੌਂਕੇ ਭਰਦੀ ਰਹਿੰਦੀ। ਨੀਤੂ ਭੂਆ ਤਾਂ ਭਾਵੇਂ ਕਦੀ ਕਦਾਈ ਫੋਨ ਕਰ ਹੀ ਲੈਂਦੀ, ਪਰ ਹਰਜੋਤ ਚਾਚੇ ਨੇ ਤਾਂ ਜਦੋਂ ਦਾ ਮੇਰਾ ਪਿਓ ਗੁਰਬਖਸ਼ ਸਿੰਘ ਮੁੱਕਿਆ ਕਦੇ ਬਾਤ ਵੀ ਨਾ ਪੁੱਛੀ। ਮੇਰੇ ਪਿਓ ਦੇ ਮੁੱਕਣ ਦੀ ਦੇਰ ਸੀ ਕਿ ਹਰਜੋਤ ਚਾਚੇ ਨੇ ਵੀ ਇਸ ਘਰ ਨਾਲੋਂ ਆਪਣੇ ਸਾਰੇ ਰਿਸ਼ਤੇ ਹੀ ਮੁਕਾ ਦਿੱਤੇ। ਨੀਤੂ ਭੂਆ ਬਹੁਤ ਤੜਫਦੀ ਬੁੱਢੀ ਮਾਂ ਤੇ ਭਤੀਜੇ ਭਤੀਜੀਆਂ 'ਚ। ਜਦੋਂ ਉਹਨੂੰ ਆਪਣੀ ਭਰਜਾਈ ਕੁਲਜੀਤ ਦੀ ਮੌਤ ਦਾ ਪਤਾ ਲੱਗਿਆ, ਉਦੋਂ ਤਾਂ ਕਿੰਨੇ ਹੀ ਦਿਨ ਮੰਜੇ ਤੇ ਪਈ ਰਹੀ। ਨੀਤੂ ਭੂਆ ਨੂੰ ਭਾਵੇਂ ਘਰ ਦੇ ਭਾਗ ਲੱਗੇ ਹੋਏ ਸਨ, ਪਰ ਪੇਕਿਆਂ ਦੇ ਦੁੱਖ ਵਿੱਚ ਹਮੇਸ਼ਾ ਝੂਰਦੀ ਰਹਿੰਦੀ। ਮੇਰੇ 'ਚ ਤਾਂ ਬਾਹਲਾ ਹੀ ਤੜਫਦੀ। ਉਹ ਤਾਂ ਕਦੇ ਮੇਰਾ ਸਾਕ ਵੀ ਆਪਣੇ ਕੋਲ ਬਾਹਰ ਕਰਨ ਲਈ ਉਤਾਵਲੀ ਸੀ, ਪਰ ਬੇਬੇ ਤੇ ਮੇਰੀ ਮਾਂ ਨੇ ਹੀ ਹਾਮੀ ਨਾ ਭਰੀ। ਨਾਲੇ ਮੇਰਾ ਵੀ ਨਹੀਂ ਸੀ ਮਨ ਮੰਨਦਾ ਉਦੋਂ। ਮੈਂ ਚਾਹੁੰਦੀ ਸੀ ਮੈਂ ਆਪਣੀ ਮਾਂ ਤੇ ਬੇਬੇ ਕੋਲ ਹੀ ਰਹਾਂ। ਸੋਚਦੀ ਜੇ ਦੂਰ ਉਡਾਰੀ ਮਾਰ ਗਈ ਵਿਆਹ ਕੇ ਕਿਤੇ ਭੂਆ ਵਾਂਗ ਹੀ ਤਰਸਦੀ ਨਾ ਰਹਿ ਜਾਂ ਆਪਣਿਆਂ ਨੂੰ ਮਿਲਣ ਗਿਲਣ ਤੋਂ। ਮੈਂ ਤਾਂ ਇੱਧਰ ਹੀ ਆਪਣੀ ਦੁਨੀਆ ਵਸਾਉਣੀ ਚਾਹੁੰਦੀ ਸਾਂ, ਜਿੱਥੋਂ ਮੈਂ ਜਦ ਚਾਹਾਂ ਆਪਣਿਆਂ ਨੂੰ ਮਿਲਣ ਲਈ ਭੱਜੀ ਆਵਾਂ। ਬੇਬੇ ਤਾਂ ਹਮੇਸ਼ਾ ਹੀ ਆਖਦੀ ਸੀ, ਨੇੜੇ ਦਾ ਸਾਕ ਸਿਰਹਾਣੇ ਦੀ ਬਾਂਹ। ਬੇਬੇ ਨੇ ਤਾਂ ਹੀ ਭੂਆ ਦੀ ਮੇਰੇ ਲਈ ਬਾਹਰੋਂ ਸਾਕ ਵਾਲੀ ਗੱਲ ਪੂਰੀ ਵੀ ਨਹੀਂ ਸੀ ਸੁਣੀ। ਮੈਨੂੰ ਯਾਦ ਹੈ ਬੇਬੇ ਨੇ ਅੱਧ ਪਚੱਧੀ ਗੱਲ ਸੁਣ ਵਿੱਚੋਂ ਹੀ ਤੋੜ ਕੇ ਜਵਾਬ ਦਿੰਦਿਆਂ ਆਖਿਆ ਸੀ, ਧੀਏ ਅਸੀਂ ਹੁਣ ਤੈਨੂੰ ਤੇ ਹਰਜੋਤ ਨੂੰ ਵੇਖਣ ਨੂੰ ਤਰਸਦੇ ਰਹਿੰਦੇ, ਫੇਰ ਮੁਸਕਾਨ ਦੀ ਚਿੰਤਾ ਨੇ ਵੀ ਸਾਨੂੰ ਟਿਕਣ ਨਹੀਂ ਦੇਣਾ। ਮੈਂ ਨਹੀਂ ਆਪਣੀ ਪੋਤੀ ਬਾਹਰ ਘੱਲਣੀ। ਬੇਬੇ ਅਕਸਰ ਆਪਣੇ ਦੋਹਤੇ ਦੋਹਤੀਆਂ 'ਚ ਬਹੁਤ ਤੜਫਦੀ, ਜਿਨ੍ਹਾਂ ਨੂੰ ਉਹਨੇ ਮਸਾਂ ਹੀ ਦੋ ਚਾਰ ਵਾਰ ਵੇਖਿਆ ਸੀ। ਜਦੋਂ ਵੀ ਬੇਬੇ ਨੀਤੂ ਭੂਆ ਨੂੰ ਫੋਨ ਕਰਦੀ, ਅਕਸਰ ਆਖਦੀ, ਸਾਨੂੰ ਮਿਲ ਜਾ, ਬੱਚਿਆਂ ਨੂੰ ਵੇਖਣ ਦਾ ਜੀ ਕਰਦਾ। ਨੀਤੂ ਭੂਆ ਆਪਣੀਆਂ ਮਜਬੂਰੀਆਂ ਗਿਣਾਉਂਦੀ ਹੋਈ ਆਖਦੀ ਕਿ ਇਸ ਵਾਰੇ ਤਾਂ ਮੁਸ਼ਕਲ ਹੈ ਬੇਬੇ, ਅਸੀਂ ਅਗਲੇ ਵਰੇ ਜ਼ਰੂਰ ਚੱਕਰ ਮਾਰਾਂਗੇ, ਪਰ ਉਹ ਅਗਲਾ ਵਰਾ ਵੀ ਛੇਤੀ ਹੀ ਪਿਛਲਾ ਵਰਾ ਬਣ ਜਾਂਦਾ। ਇਸ ਤਰ੍ਹਾਂ ਵਰਿਆਂ ਦੇ ਵਰੇ ਲੰਘੀ ਜਾ ਰਹੇ ਸਨ ਤੇ ਬੇਬੇ ਬਖਸ਼ੀਸ਼ ਕੌਰ ਦੀ ਉਡੀਕ ਵੱਧਦੀ ਹੀ ਜਾ ਰਹੀ ਸੀ। ਨੀਤੂ ਭੂਆ ਦੀ ਉਡੀਕ ਤਾਂ ਬੇਬੇ ਨੂੰ ਹਮੇਸ਼ਾ ਤੋਂ ਰਹੀ। ਉਹ ਸੰਝ ਸਵੇਰ ਵਾਹਿਗੁਰੂ ਅੱਗੇ ਉਸ ਦੀ ਸੁੱਖ ਸ਼ਾਂਤੀ ਲਈ ਅਰਜ਼ੋਈਆਂ ਕਰਦੀ। ਪਰ ਹਰਜੋਤ ਚਾਚੇ ਬਾਰੇ ਕੀ ਆਖਾਂ, ਜਿਹੜਾ ਵਿਦੇਸ਼ ਜਾ ਕੇ ਆਪਣੇ ਵਤਨ ਦੀ ਮਿੱਟੀ ਨਾਲੋਂ ਟੁੱਟਦਾ ਟੁੱਟਦਾ ਸਭ ਰਿਸ਼ਤਿਆਂ ਦੀਆਂ ਜੜ੍ਹਾਂ ਨਾਲੋਂ ਵੀ ਟੁੱਟ ਬੈਠਿਆ। ਉਹ ਤਾਂ ਜਿਵੇਂ ਭੁੱਲ ਹੀ ਗਿਆ ਸੀ ਕਿ ਪਿੱਛੇ ਉਸ ਦੀ ਬੁੱਢੀ ਮਾਂ ਉਸ ਨੂੰ ਉਡੀਕਦੀ ਰਹਿੰਦੀ ਹੈ। ਉਹ ਭੁੱਲ ਗਿਆ ਸੀ ਆਪਣੇ ਭਰਾ ਭਰਜਾਈ ਤੇ ਭਤੀਜੇ ਭਤੀਜੀਆਂ ਨੂੰ। ਉਹ ਕਦੇ ਇੰਨਾ ਨਿਰਮੋਹਾ ਤਾਂ ਨਹੀਂ ਸੀ।
ਪਰ ਪਤਾ ਨਹੀਂ ਵਕਤ ਨੇ ਉੱਥੇ ਉਹਦੇ ਨਾਲ ਕਿਹੜੀਆਂ-ਕਿਹੜੀਆਂ ਖੇਡਾਂ ਖੇਡੀਆਂ ਕਿ ਉਹਦਾ ਮੋਹ ਜਾਂਦਾ ਰਿਹਾ ਸਾਡੇ ਸਭਨਾਂ ਚੋਂ। ਚਲੋ, ਪਰਮਾਤਮਾ ਖੁਸ਼ ਰੱਖੇ ਮੇਰੇ ਚਾਚੇ ਨੂੰ। ਬੇਬੇ ਅਕਸਰ ਆਖਦੀ, ਭਲਾ ਕੋਈ ਪੁੱਤ ਐਨਾ ਵੀ ਬਦਲ ਸਕਦਾ ਹੈ ਜਿਸ ਦਾ ਕਦੇ ਚਿੱਤ ਹੀ ਨਾ ਕਰੇ ਆਪਣੀ ਬੁੱਢੀ ਮਾਂ ਨੂੰ ਵੇਖਣ ਦਾ। ਮੇਰੇ ਪੁੱਤ ਬਖਸ਼ੀਸ਼ ਨੇ ਕਿੰਨੀ ਭੱਜ ਦੌੜ ਕੀਤੀ ਸੀ ਹਰਜੋਤ ਨੂੰ ਬਾਹਰ ਘੱਲਣ ਖਾਤਰ। ਕੁਲਜੀਤ ਨੇ ਵੀ ਪੁੱਤਾਂ ਵਾਂਗੂ ਵਿਆਹਿਆ ਹਰਜੋਤ ਨੂੰ। ਪਤਾ ਨਹੀਂ ਕਿੱਥੇ ਕੁਝ ਮਾੜਾ ਹੋ ਗਿਆ ਸਾਥੋਂ, ਜਿਹੜਾ ਜਿਉਣ ਜੋਗਾ ਹੁਣ ਫੋਨ ਤੇ ਆਪਣਾ ਹਾਲ ਚਾਲ ਦੱਸਣੋਂ ਵੀ ਰਹਿ ਗਿਆ। ਮੇਰੀ ਮਾਂ ਵੀ ਆਪਣੇ ਜਿਉਂਦੇ ਜੀ ਇਹੋ ਆਖਦੀ ਰਹੀ, ਖੌਰੇ ਕਿੱਥੇ ਭੁੱਲ ਹੋ ਗਈ, ਮੈਂ ਤਾਂ ਜਸਵੀਰ ਨੂੰ ਕਦੇ ਦਰਾਣੀ ਵੀ ਨਹੀਂ ਸੀ ਸਮਝਿਆ, ਭੈਣਾਂ ਵਾਂਗੂ ਹੀ ਰੱਖਿਆ ਸੀ। ਕਦੇ ਮਾੜਾ ਨਹੀਂ ਸੀ ਕੀਤਾ ਜਸਵੀਰ ਜਾਂ ਹਰਜੋਤ ਨਾਲ। ਪਰ ਹਰਜੋਤ ਤਾਂ ਆਪਣੇ ਭਰਾ ਦੀ ਮੌਤ ਤੋਂ ਬਾਅਦ ਇੰਜ ਬਦਲਿਆ ਜਿਵੇਂ ਉਹਦੇ ਵੀਰੇ ਦੀ ਚਿਖਾ ਨਾਲ ਹੀ ਸਾਰੇ ਰਿਸ਼ਤੇ ਸੜ ਕੇ ਸੁਆਹ ਹੋ ਗਏ ਹੋਣ। ਬੇਬੇ ਦਾ ਦਿਲ ਤਾਂ ਭਾਵੇਂ ਬਹੁਤ ਤੜਫਦਾ, ਪਰ ਹੁਣ ਉਹ ਮੂੰਹੋਂ ਹਰਜੋਤ ਚਾਚੇ ਦਾ ਨਾਂ ਬਹੁਤ ਘੱਟ ਲੈਂਦੀ ਤੇ ਅਕਸਰ ਆਖਦੀ, ਜਿਉਣ ਜੋਗੇ ਨੇ ਆਪਣੀ ਮਾਂ ਜਿਉਣ ਜੋਗੀ ਨਾ ਛੱਡੀ। ਕਦੇ ਕਦਾਈਂ ਰਾਤ ਨੂੰ ਬੇਬੇ ਉੱਬੜ ਵਾਹੇ ਉੱਠ ਬਹਿੰਦੀ। ਮੈਂ ਵੀ ਅਕਸਰ ਸੋਚਦੀ ਆਪਣੇ ਚਾਚੇ ਬਾਰੇ ਕਿ ਉਹ ਤਾਂ ਬਹੁਤ ਲਾਡ ਲਡਾਇਆ ਕਰਦਾ ਸੀ ਸਾਨੂੰ, ਫਿਰ ਅਜਿਹਾ ਕੀ ਹੋ ਗਿਆ ਜਿਹੜਾ ਪਰਾਇਆਂ ਵਾਂਗੂ ਵੀ ਨਹੀਂ ਪੁੱਛਿਆ ਕਿ ਮਾਪਿਓਂ ਵਾਰਿਓ ਤੁਹਾਡਾ ਕੀ ਹਾਲ ਹੈ। ਮੈਂ ਕਦੀ ਕਦਾਈਂ ਤਾਂ ਬਹੁਤ ਯਾਦ ਕਰਦੀ ਉਹ ਦਿਨ ਜਦੋਂ ਨਿੱਕੀ ਹੁੰਦੀ ਮੈਂ ਪੌੜੀਆਂ ਤੋਂ ਡਿੱਗ ਪਈ ਸੀ ਤੇ ਮੇਰੇ ਮੱਥੇ ਤੋਂ ਲਹੂ ਦੀਆਂ ਤਤੀਰੀਆਂ ਵਹਿ ਰਹੀਆਂ ਸਨ। ਜਦੋਂ ਹਰਜੋਤ ਚਾਚੇ ਨੇ ਵੇਖਿਆ, ਉਹ ਮੈਨੂੰ ਗੋਦੀ ਚੁੱਕ ਪੈਦਲ ਹੀ ਭੱਜਿਆ ਭੱਜਿਆ ਡਾਕਟਰ ਕੋਲ ਪੁੱਜ ਗਿਆ। ਉਹਦੇ ਡਾਕਟਰ ਕੋਲ ਜਾਂਦੇ ਦੀਆਂ ਅੱਖਾਂ 'ਚੋਂ ਹੰਝੂ ਚੋ ਚੋ ਕੇ ਉਹਦੀਆਂ ਗੱਲ੍ਹਾਂ ਤੱਕ ਫੈਲੇ ਹੋਏ ਸਨ। ਕਿੰਨੇ ਦਿਨ ਤਾਂ ਉਹ ਮੈਨੂੰ ਆਪਣੇ ਨਾਲ ਹੀ ਸੁਲਾਉਂਦਾ ਰਿਹਾ ਤੇ ਕਹਿੰਦਾ, ਤੂੰ ਤਾਂ ਮੇਰੀ ਜਾਨ ਹੈ ਮੁਸਕਾਨੇ, ਜੇ ਤੈਨੂੰ ਕੁਝ ਹੋ ਜਾਂਦਾ ਤਾਂ ਮੈਂ ਕੀ ਕਰਦਾ। ਹੁਣ ਉਹੀ ਚਾਚਾ ਸੀ ਤੇ ਉਹੀ ਭਤੀਜੀ, ਪਰ ਪਤਾ ਨਹੀਂ ਚਾਚੇ ਦਾ ਮੋਹ ਕਿੱਥੇ ਗੁਆਚ ਗਿਆ ਸੀ। ਚਾਚੇ ਨੇ ਤਾਂ ਹੁਣ ਮੁੜ ਕਦੀ ਵੇਖਿਆ ਵੀ ਨਹੀਂ ਸੀ ਕਿ ਮੈਂ ਕਿਸ ਹਾਲ ਵਿੱਚ ਹਾਂ। ਫਿਰ ਮੈਂ ਆਪ ਹੀ ਵਕਾਲਤ ਕਰਦੀ ਆਪਣੀਆਂ ਸੋਚਾਂ ਵਿੱਚ ਚਾਚੇ ਦੀ ਤੇ ਆਖਦੀ, ਖਬਰੇ ਕੀ ਮਜਬੂਰੀ ਹੋਣੀ ਹੈ ਚਾਚੇ ਦੀ, ਨਹੀਂ ਤਾਂ ਐਦਾਂ ਦਾ ਤਾਂ ਨਹੀਂ ਸੀ ਮੇਰਾ ਚਾਚਾ। ਹੁਣ ਜਦੋਂ ਬੇਬੇ ਕੋਲ ਕੋਈ ਗੁਆਂਢਣ ਆ ਹਰਜੋਤ ਚਾਚੇ ਜਾਂ ਉਸਦੇ ਪਰਿਵਾਰ ਦੀ ਗੱਲ ਛੇੜਦੀ ਤਾਂ ਬੇਬੇ ਝੱਟ ਆਖਦੀ, ਮੇਰਾ ਤਾਂ ਇੱਕੋ ਪੁੱਤ ਤੇ ਨੂੰਹ ਸੀ, ਉਹਨਾਂ ਨੂੰ ਰੱਬ ਝਪਟਾ ਮਾਰ ਕੇ ਲੈ ਗਿਆ। ਹੁਣ ਹੋਰ ਕਿਸੇ ਦੀ ਮੈਂ ਕੀ ਗੱਲ ਕਰਾਂ। ਹਰਜੋਤ ਮੈਂ ਢਿੱਡੋਂ ਜ਼ਰੂਰ ਜੰਮਿਆ, ਪਾਲਿਆ ਪਲੋਸਿਆ ਤਾਂ ਗੁਰਬਖਸ਼ ਸਿੰਘ ਤੇ ਕੁਲਜੀਤ ਨੇ ਸੀ। ਜਦ ਉਹਨਾਂ ਦੇ ਮਰਿਆਂ ਮੁੱਕਿਆਂ ਤੇ ਜਿਉਣ ਜੋਗੇ ਨੂੰ ਵਿਹਲ ਨਾ ਮਿਲੀ ਆਖਰੀ ਵਾਰ ਵੇਖਣ ਦੀ, ਤਾਂ ਹੁਣ ਕੀ ਵਿਹਲ ਮਿਲਣੀ ਹੈ? ਹੁਣ ਕੀ ਕਰਾਉਣਾ ਉਸ ਜਿਉਣ ਜੋਗੇ ਤੋਂ? ਜੇ ਕੋਈ ਗੱਲ ਕਰਨੀ ਹੈ ਤਾਂ ਗੁਰਬਖਸ਼ ਸਿੰਘ ਤੇ ਕੁਲਜੀਤ ਦੀ ਕਰੋ।
ਜਿਨ੍ਹਾਂ ਮੇਰਾ ਦੁੱਖ ਸੁੱਖ ਜਰਿਆ। ਮੈਂ ਅਕਸਰ ਸੋਚਦੀ, ਬੇਬੇ ਮੂੰਹੋਂ ਭਲਾ ਜੋ ਮਰਜ਼ੀ ਆਖੀ ਜਾਵੇ, ਪਰ ਹੈ ਤਾਂ ਮਾਂ ਦਾ ਢਿੱਡ। ਇੱਕ ਮਾਂ ਦੀਆਂ ਆਂਦਰਾਂ ਕਿੰਨੀਆਂ ਤਰਸ ਰਹੀਆਂ ਹੋਣਗੀਆਂ ਆਪਣੇ ਪੁੱਤ ਨੂੰ ਆਪਣੀ ਬੁੱਕਲ ਵਿੱਚ ਲੈਣ ਲਈ, ਉਹਦਾ ਮੱਥਾ ਚੁੰਮਣ ਲਈ, ਅਸੀਸਾਂ ਭਰਿਆ ਹੱਥ ਉਹਦੇ ਸਿਰ ਤੇ ਰੱਖਣ ਲਈ। ਬੇਬੇ ਦਾ ਝੁਰੜੀਆਂ ਲੱਦਿਆ ਚਿਹਰਾ ਵੇਖ ਕਈ ਵਾਰ ਮੇਰੇ ਹੌਲ ਪੈ ਜਾਂਦਾ। ਗੁਰਬਾਜ਼ ਤੇ ਖੁਸ਼ੀ ਵੀ ਕਦੇ ਨਾਂ ਨਾ ਲੈਂਦੇ ਹਰਜੋਤ ਚਾਚੇ ਦਾ। ਇੱਕ ਦਿਨ ਤੜਕੇ ਤੜਕੇ ਬੇਬੇ ਉੱਚੀ ਉੱਚੀ ਰੌਲਾ ਪਾਉਣ ਲੱਗੀ, ਉਹ ਹਰਜੋਤ ਪੁੱਤ, ਰੋਕ ਲੈ ਆਪਣੇ ਵੀਰੇ ਨੂੰ, ਦੇਖ ਲੈ ਚੱਲੀ ਮੌਤ ਚੰਦਰੀ ਸਾਥੋਂ ਖੋਹ ਕੇ। ਰੋਕ ਲੈ ਆਪਣੀ ਮਾਂ ਵਰਗੀ ਭਾਬੋ ਨੂੰ, ਉਹ ਰੋਕ ਲੈ ਜਿਉਣ ਜੋਗਿਆ। ਹਾਏ ਓ ਰੱਬਾ, ਮੈਨੂੰ ਬੁੱਢੀ ਨੂੰ ਹੋਰ ਕਿੰਨੇ ਕੁ ਤਸੀਹੇ ਦੇਣੇ, ਹੋਰ ਨਹੀਂ ਝੱਲ ਹੁੰਦਾ ਹੁਣ ਬੁੱਢੇ ਹੱਡਾਂ ਤੋਂ। ਰੱਬਾ ਬਖਸ਼ ਦੇ ਮੈਨੂੰ, ਰੱਬਾ ਬਖਸ਼ ਦੇ। ਮੇਰਾ ਘਰ ਸੱਖਣਾ ਹੋ ਗਿਆ ਮੇਰੇ ਪੁੱਤ ਨੂੰਹ ਤੋਂ ਬਿਨਾਂ। ਜਾਣ ਦੀ ਉਮਰ ਤਾਂ ਮੇਰੀ ਸੀ, ਤੂੰ ਇਹਨਾਂ ਨੂੰ ਲੈ ਚੱਲਿਆ। ਇੱਕ ਦਿਨ ਤਾਂ ਉੱਚੀ ਉੱਚੀ ਬੁੜਬੁੜ ਕਰਦੀ ਮੇਰੀ ਬੇਬੇ ਦਾ ਸੰਘ ਹੀ ਬੈਠ ਗਿਆ। ਮੈਂ ਭੱਜੀ ਭੱਜੀ ਆਈ ਬੇਬੇ ਕੋਲ ਤੇ ਮਸਾਂ ਹੀ ਸੰਭਾਲਿਆ ਬੇਬੇ ਨੂੰ। ਬੇਬੇ ਜਿਵੇਂ ਆਪਣੀ ਸੁਰਤ ਗੁਆ ਚੁੱਕੀ ਹੋਵੇ। ਕਿੰਨੀ ਦੇਰ ਬਾਅਦ ਹੋਸ਼ ਵਿੱਚ ਆਈ। ਬੇਬੇ ਦੀ ਹਾਲਤ ਵੇਖ ਮੈਂ ਕਈ ਵਾਰ ਬਹੁਤ ਕੋਸਦੀ ਚਾਚੇ ਚਾਚੀ ਨੂੰ, ਪਰ ਕੋਸਣ ਦਾ ਕੀ ਫਾਇਦਾ। ਕਦੇ ਕਦਾਈਂ ਜਦੋਂ ਚਾਚੇ ਨਾਲ ਖੇਡਣ ਵਾਲੇ ਪੁਰਾਣੇ ਦਿਨ ਚੇਤੇ ਆਉਂਦੇ ਤਾਂ ਜੀ ਕਰਦਾ ਚਾਚੇ ਦੇ ਪੈਰਾਂ 'ਚ ਅਸਮਾਨ ਧਰ ਦਿਆਂ। ਰੂਹਾਂ 'ਚੋਂ ਅਸੀਸਾਂ ਨਿਕਲਦੀਆਂ ਕਿ ਚਾਚੇ ਨੂੰ ਦੁਨੀਆ ਦੀਆਂ ਸਭ ਖੁਸ਼ੀਆਂ ਮਿਲਣ। ਪਰ ਜਦੋਂ ਬੇਬੇ ਨੂੰ ਪੁੱਤ ਲਈ ਤੜਫਦੀ ਵੇਖਦੀ ਤਾਂ ਮਨ ਵਿੱਚ ਚਾਚੇ ਲਈ ਨਫ਼ਰਤ ਦੀ ਧੂਣੀ ਮਘ ਜਾਂਦੀ ਤੇ ਜੀ ਕਰਦਾ ਚਾਚੇ ਦੇ ਪੈਰਾਂ ਥੱਲਿਓਂ ਜ਼ਮੀਨ ਵੀ ਖਿੱਚ ਲਵਾਂ। ਉਹਦੇ ਲਈ ਮਨ ਤੋਂ ਪਤਾ ਨਹੀਂ ਕਿੰਨੀਆਂ ਹੀ ਬਦਦੁਆਵਾਂ ਨਿਕਲਦੀਆਂ। ਵਕਤ ਗੁਜ਼ਰ ਰਿਹਾ ਸੀ ਤੇ ਵਕਤ ਦੇ ਨਾਲ-ਨਾਲ ਬੇਬੇ ਦੀਆਂ ਅੱਖਾਂ ਬਾਹਰਲੇ ਬੂਹੇ ਤੇ ਟਿਕੀਆਂ ਰਹਿੰਦੀਆਂ ਪੁੱਤ ਤੇ ਧੀ ਦੀ ਉਡੀਕ ਵਿੱਚ। ਬੇਬੇ ਹੁਣ ਪਹਿਲਾਂ ਵਾਲੀ ਬੇਬੇ ਨਾ ਰਹੀ। ਉਹਦਾ ਖਾਣਾ ਪੀਣਾ ਬਹੁਤ ਘਟ ਗਿਆ ਸੀ। ਪਈ ਪਈ ਜੇ ਛੱਤ ਵੱਲ ਵੇਖਦੀ ਤਾਂ ਛੱਤ ਤੇ ਹੀ ਨਿਗਾਹ ਟਿਕਾਈ ਰੱਖਦੀ, ਜੇ ਕੰਧਾਂ ਵੱਲ ਵੇਖਦੀ ਤਾਂ ਕੰਧਾਂ ਤੇ। ਮੂੰਹ ਵਿੱਚ ਹਰ ਵੇਲੇ ਕੁਝ ਨਾ ਕੁਝ ਬੁੜਬੁੜਾਉਂਦੀ ਰਹਿੰਦੀ। ਕਈ ਵਾਰ ਤਾਂ ਉਹਦੀਆਂ ਕਈ ਗੱਲਾਂ ਸਮਝ ਵੀ ਨਾ ਆਉਂਦੀਆਂ। ਉਹਦਾ ਝੁਰੜੀਆਂ ਲੱਦਿਆ ਚਿਹਰਾ ਹਰ ਵੇਲੇ ਫਿਕਰਾਂ ਨੂੰ ਵੀ ਨਾਲ ਹੀ ਲੱਦੀ ਰੱਖਦਾ। ਕਈ ਵਾਰ ਪਾਣੀ ਦਾ ਗਲਾਸ ਕੋਲ ਪਿਆ ਹੁੰਦਾ, ਫਿਰ ਵੀ ਪਾਣੀ ਪਾਣੀ ਰੌਲਾ ਪਾਈ ਰੱਖਦੀ। ਮੈਨੂੰ ਆਪਣੀ ਦਾਦੀ ਦਾ ਇਹ ਹਾਲ ਵੇਖ ਬਹੁਤ ਫਿਕਰ ਹੁੰਦੀ, ਪਰ ਕਈ ਵਾਰ ਬੇਬੇ ਨੂੰ ਵੇਖ ਇੰਜ ਲੱਗਦਾ ਕਿ ਉਹ ਬਿਲਕੁਲ ਤੰਦਰੁਸਤ ਹੈ। ਜਦੋਂ ਉਹ ਆਪਣੇ ਰੌਹ 'ਚ ਹੁੰਦੀ ਤਾਂ ਬਹੁਤ ਮਿੱਠੀਆਂ ਗੱਲਾਂ ਕਰਦੀ। ਉਦੋਂ ਮੇਰੇ ਮਨ ਨੂੰ ਥੋੜ੍ਹਾ ਟਿਕਾਅ ਮਹਿਸੂਸ ਹੁੰਦਾ। ਬਾਕੀ ਅਗਲੇ ਅੰਕ ਵਿੱਚ।